Guys, welcome to my new vlog. ਅੱਜ ਦਾ ਬਲੌਗ ਮੈਂ ਸ਼ੁਰੂ ਕਰ ਰਹੀ ਹਾਂ। ਦੀਦੀ ਚਾਹ ਪੀ ਰਹੀ ਆ, ਮੈਂ ਫੋਨ ਚੱਕਿਆ, ਮੈਂ ਕਰ ਦਿੱਤਾ ਨਿਊ ਬਲੌਗ। ਦੇਖਦੇ ਆ ਅੱਜ ਕੀ ਹੋ ਰਿਹਾ। ਇੱਧਰ ਕੋਈ ਹੈਗਾ? ਕੋਈ ਨਹੀਂ ਹੈਗਾ ਇੱਧਰ। ਹੁਣ ਆਪਾਂ ਚੱਲੇ ਆ ਦੂਜੇ ਰੂਮ 'ਚ। ਦੂਜੇ ਰੂਮ 'ਚ ਦੀਦੀ ਚਾਹ ਪੀ ਰਹੀ ਹੈ, ਅੰਕਲ ਐਂਡ ਜੀਜੂ ਵੀ ਉੱਧਰ ਹੀ ਹੈ। ਚਲਦੇ ਆਪਾਂ।
ਤੂੰ ਆਪਣੇ ਦਿਨ ਦੋ ਵਾਰ ਇੱਥੇ ਲੱਗੇ ਬੋਲੇ ਹਾਂ।
ਅੰਕਲ ਜੀ ਇੱਧਰ ਨਹੀਂ ਹੈਗੇ। ਅੰਕਲ ਜੀ ਕੀ ਕਰਦੇ ਪਏ ਆ? ਅੰਕਲ ਜੀ ਦੇਖੋ ਬੈਠਦੇ ਪਏ ਆ, ਹੁਣ ਟੀਵੀ ਦੇਖਦੇ ਪਏ ਆ, ਕੌਣ ਬਨੇਗਾ ਕਰੋੜਪਤੀ। ये मेरे जीजा जी है। ये इसको आप जानते हो क्या? कहीं पे देखा है क्या?
ਰੋਟੀ ਪਾਣੀ ਬਣਾ ਲਿਆ ਵਾ, ਸਭ ਕੁਝ ਕਰ ਲਿਆ। ਤਾਂ ਆਹ ਦੇਖੋ, ਆਹ ਕੰਮ ਤੇ ਜਾਣ ਨੂੰ ਬੈਠੇ ਹੋਏ ਆ। ਇਹ ਭੈਣ ਹੈ, ਇਹ ਬੈਠੀ ਹੋਈ ਹੈ, ਚਾਹ ਜੋ ਪੀ ਕੇ, ਚਿਪਸ ਜੂਸ ਖਾ ਕੇ ਬੈਠੀ ਹੋਈ ਹੈ। ਤੇ ਅੱਜ ਰਾਤੀ ਆਪਾਂ ਬਣਾਈ ਸੀ ਪਨੀਰ ਦੀ ਸਬਜ਼ੀ। ਅਸੀਂ ਬਲੌਗ ਲੇਟ ਪਾਇਆ ਸੀ ਕਿਉਂਕਿ ਕੱਲ੍ਹ ਮੇਰਾ ਬਰਥਡੇ ਸੀ। ਤੁਸੀਂ ਸਾਰਿਆਂ ਨੇ ਮੈਨੂੰ ਵਿਸ਼ ਕੀਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਿਹਾ ਕਰੋ।
ਕੱਲ੍ਹ ਦੀ ਵੀਡੀਓ ਤੋਂ ਵਿਊਜ਼ ਬਹੁਤ ਬਹੁਤ ਵਧੀਆ ਆਏ।
ਕੱਲ੍ਹ ਦੀ ਵੀਡੀਓ ਦੇ ਵਿਊ ਐਂਡ ਆਇਆ ਐਂਡ। ਤੁਸੀਂ ਲੋਕ ਇੱਦਾਂ ਹੀ ਸਪੋਰਟ ਕਰਦੇ ਰਹੋ। ਇੰਨਾ ਮਤਲਬ ਵਧੀਆ ਲੱਗਦਾ ਜਦੋਂ ਤੁਸੀਂ ਇੱਦਾਂ ਸਪੋਰਟ ਕਰਦੇ ਹੋ ਕੁਛ।
ਇਸ ਤਰ੍ਹਾਂ ਕਰ ਦਿਓ, ਇੱਕ ਘੰਟੇ ਵਿੱਚ ਹਜ਼ਾਰ ਪਾਰ ਹੋ ਜਾਏ।
ਹਾਂ, ਇੱਕ ਘੰਟੇ 'ਚ ਹਜ਼ਾਰ ਵਿਊ ਪਾਰ ਹੋ ਜਾਏ, ਇੱਦਾਂ ਦਾ ਕੁਛ ਕਰ ਦੋ, ਮੈਨੂੰ ਮਜ਼ਾ ਹੀ ਆ ਜਾਊਗਾ। ਔਰ ਇਹ ਦੇਖੋ ਸੁਸਤ। ਮੈਂ ਸਵੇਰੇ ਸਵੇਰੇ ਉੱਠ ਕੇ ਦੇਖ ਲਓ, ਉੱਠੀ ਸੱਤ ਵਜੇ ਉੱਠੀ, ਚਾਹ ਬਣਾਈ, ਚਾਹ ਬਣਾ ਕੇ ਆਟਾ ਗੁੰਨ ਕੇ ਰੋਟੀ ਬਣਾਤੀ ਹੈ, ਦੇਖ ਲਓ।
ਜੋਤੀ ਦੀ ਗੱਲ ਸੀਗੀ, ਸਭ ਕੁਝ ਮੈਂ ਕਰਾਇਆ। ਗਾਇਜ਼, ਆਹ ਦੇਖੋ, ਆਹ ਜੋਤੀ ਕੀ ਕਰ ਰਹੀ ਹੈ। ਆ ਮੂੰਹ ਦੇਖੋ ਇਹਦਾ ਕੀ ਬਣ ਗਿਆ ਹੈ। ਇਹ ਫੇਸ਼ੀਅਲ ਕਰਾ ਰਹੀ ਹੈ। ਆ ਵਿਚਾਰੀ ਆਈ ਹੋਈ ਹੈ, ਇਹ ਤੋਂ ਫੇਸ਼ੀਅਲ ਕਰਾ ਰਹੀ ਹੈ। ਉਹ ਸਾਰਾ ਇਹਨੇ ਸਮਾਨ ਖੋਲ ਕੇ ਰੱਖਿਆ ਹੈ, ਪਾਰਲਰ ਦਾ ਸਾਰਾ ਸਮਾਨ ਮੰਗਾਇਆ ਹੈ ਇਹ ਚੁੜੈਲ ਨੇ। ਕਿਆ ਹੀ ਲੱਗ ਰਹੀ ਹੈ।
ਨਹੀਂ ਲੱਗ
ਆ ਛੋਟੀ ਆ ਵਿਚਾਰੀ, ਇਹ ਤੋਂ ਕੰਮ ਕਰਾਈ ਜਾਂਦੀ ਹੈ ਤੇ ਆਪ ਇੱਥੇ ਪਈ ਹੈ ਇੱਥੇ ਸੱਪ ਵਾਂਗੂ।
ਨਾ ਰੋਟੀ ਪਾਣੀ ਖਾ ਕੇ ਹੁਣ ਬੈਠੀ ਸੀ ਵਿਹਲੀ। ਮੈਂ ਕਿਹਾ ਤੋ ਮਤਲਬ ਪਨੀਰ ਦੀ ਸਬਜ਼ੀ ਰਾਤ ਦੀ ਪਈ ਸੀ, ਅਸੀਂ ਉਹੀ ਖਾਧੀ ਆ। ਤੇ ਧੁੱਪ ਅੱਜ ਬਹੁਤ ਜ਼ਿਆਦਾ ਹੈ ਬਾਹਰ, ਆ ਦੇਖੋ ਬਹੁਤ ਧੁੱਪ ਨੇ। ਉਹ ਮੇਰੀ ਸਿਸਟਰ ਬੈਠੀ ਹੋਈ ਆ, ਆ ਦੇਖੋ ਚੌੜੀ ਹੋ ਕੇ ਬੈਠੀ ਹੈ, ਫੋਨ ਚਲਾਉਂਦੀ ਰਹਿੰਦੀ ਹੈ ਚੌਵੀ ਘੰਟੇ। ਆ ਦੇਖੋ ਇਹਦੇ ਬਾਲ ਦੇਖੋ, ਇੱਧਰ ਆ ਡਾਇਨ, ਇੱਧਰ ਆ। ਇਹਦੇ ਬਾਲ ਦੇਖੋ ਕਟਿੰਗ ਕਰਾਏ ਇਹਨੇ, ਬਾਲ ਲੰਬੇ ਸੀਗੇ ਪਹਿਲਾਂ, ਕਟਿੰਗ ਕਰਾ ਕੇ ਹਾਈਲਾਈਟਰਿੰਗ ਕਰਾ ਲਏ, ਹਾਈਲਾਈਟ ਕਰਾ ਲਏ ਬਾਲ ਇਹਨੇ। ਇਹ ਕਹਿੰਦੇ ਮੈਂ ਵੀ ਕਰਾਣੇ ਸੀ ਪਰ ਮੇਰੇ ਕੋਲ ਪੈਸੇ ਨਹੀਂ, ਅਮੀਰ ਹੈ ਬਈ, ਇਹਨੇ ਕਰਾ ਲਏ ਵਾ, ਹੈ ਨਾ।
ਇੱਧਰ ਦਿਖਾ ਮਾੜਾ ਜਿਹਾ।
ਇਹ ਦੇਖ ਮੇਰੇ ਘਰ ਵਾਲੇ।
ਤੇ ਪ੍ਰਿੰਸ ਗਿੱਲ, ਜਿਹੜਾ ਤੁਸੀਂ ਕਹਿ ਰਹੇ ਸੀਗੇ ਕਿ ਇਹਦੇ ਵਾਸਤੇ ਕੋਈ ਮੁੰਡਾ ਮਾਂਡਾ ਲੱਭੋ, ਤੇ ਹਾਲੇ ਤਾਂ ਗੱਲ ਇਹ ਹੈ ਕਿ ਹਾਲੇ ਤਾਂ ਇਹ ਛੋਟੀ ਆ, ਪਰ ਇਹ ਕਹਿੰਦੀ ਹੈ ਕਿ ਮੈਂ ਵਿਆਹ ਉਹਦੇ ਨਾਲ ਕਰਾਉਣਾ ਕਿ ਜਿਹੜਾ ਬੰਦਾ ਭੇਲਪੂਰੀ ਬਣਾਉਂਦਾ ਹੋਵੇ ਮੋਹਾਲੀ ਦੇ ਵਿੱਚ।
ਇਹ ਕੀ ਆ?
ਹਾਂ
ਹੁਣ ਦੇਖ ਲਓ ਕਿ ਹੁਣ ਸੁਜੈਸਟ ਕਰ ਸਕਦੇ ਹੋ ਕੌਣ ਆ। ਇਹਨੂੰ ਭੇਲਪੂਰੀ ਬਹੁਤ ਜ਼ਿਆਦਾ ਪਸੰਦ ਆ, ਚਟਪਟੀ ਚੀਜ਼ਾਂ ਜ਼ਿਆਦਾ ਖਾਂਦੀ ਹੈ।
ਹਾਂ, ਕਹਿੰਦੇ ਮੈਂ ਮੈਂ ਤਾਂ ਮੇਰੀ ਸਿਸਟਰ ਸੀ ਦੋਨੋਂ ਇੱਕੋ ਜਿਹੇ ਹੀ ਨੇ।
ਖਾਣ ਪੀਣ ਨੂੰ ਸਹੀ ਆ, ਖਾਣ ਪੀਣ ਨੂੰ ਸਹੀ ਹੈ, ਵਿਆਹ ਕਰਾਉਣ ਵਾਸਤੇ ਨਹੀਂ ਹੈਗਾ।
ਭੇਲਪੂਰੀ ਖਾਣ ਨੂੰ ਤੇਜ਼ ਆ।
ਹਾਂ।
ਹਾਂ, ਭੇਲਪੁਰੀ ਤਾਂ ਇਹ ਖਾਂਦੇ ਆ ਬਹੁਤ ਜ਼ਿਆਦਾ। ਸਾਡੇ ਉੱਥੇ ਭੇਲਪੁਰੀ ਵਾਲਾ ਅੰਕਲ ਆਂਦਾ ਨਾ, ਉਹਦੇ ਕੋਲ ਇੰਨਾ ਖਾਂਦੇ, ਇੰਨਾ ਖਾਂਦੇ ਅਸੀਂ, ਇੰਨੀ ਬਹੁਤ ਜ਼ਿਆਦਾ, ਮਤਲਬ ਮਜ਼ਾ ਆ ਜਾਂਦਾ ਭੇਲਪੁਰੀ ਖਾ ਕੇ।
ਵਿਆਹ ਨਹੀਂ ਕਰਾਉਣਾ ਸੀ।
ਉਹਦੇ ਬੜਾ ਮੈਂ ਕੁਝ ਹੋਰ
ਆ ਲੈ।
ਇੱਕ ਨਾ ਇਹਦਾ ਵੀ YouTube ਦੇ ਉੱਪਰ ਚੈਨਲ ਹੈਗਾ, ਜੇ ਤੁਸੀਂ ਇਹਨੂੰ ਸਪੋਰਟ ਕਰੋਗੇ ਤਾਂ ਠੀਕ ਆ।
ਹਾਂ,
ਮੈਂ ਇਹਦਾ ਚੈਨਲ ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ ਤੇ ਇਹਦੇ ਚੈਨਲ ਨੂੰ ਵੀ ਜਾ ਕੇ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਤੇ ਜਰੂਰ ਕਰਿਓ। ਤੇ ਇਹਦੇ ਚੈਨਲ ਦਾ ਨਾਮ ਹੈਗਾ ਉਮਾ ਵਲੌਗਸ ਤਿਰਵੰਜਾ, at the rate Uma vlogs fifty three, ਤੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਦੇ ਦੂੰਗਾ ਤੇ ਤੁਸੀਂ ਇਹਦੇ ਚੈਨਲ ਨੂੰ ਜਾ ਕੇ ਵੀ ਸਪੋਰਟ ਕਰਿਓ। ਇਹ ਵੀ ਵਲੌਗਸ ਬਣਾਉਂਦੀ ਆ, ਹਾਲਾਂਕਿ ਹਾਲ ਫਿਲਹਾਲ ਦੇ ਵਿੱਚ ਸ਼ੁਰੂ ਹੋਈ ਆ। ਬਾਕੀ ਚਿਹਰਾ ਦੇਖ ਲਓ ਕੁੜੀ ਦਾ, ਇਧਰੋਂ ਉਧਰੋਂ ਸਭ ਪਾਸੇ ਦੇਖ ਲਓ। ਆ ਲੈ ਜੀ, ਇੱਕਦਮ ਦੇਖੋ ਚਕਾ ਚੱਕਾ ਇੱਕਦਮ ਹੈ ਨਾ, ਬੜੀਆ। ਉਹ ਇਹ ਤੁਸੀਂ ਪਰ ਤੁਸੀਂ ਸਾਰੇ ਕਹਿੰਦੇ ਹੋ ਕਿ ਇਹ ਦੋਨੋਂ ਭੈਣਾਂ ਇੱਕੋ ਜਿਹੀਆਂ। ਇੱਧਰ ਆਈ, ਇਹ ਦੋਨੇ ਭੈਣਾਂ ਕਿੱਥੋਂ ਇੱਕੋ ਜਿਹੀਆਂ ਲੱਗ ਰਹੀਆਂ?
ਅਸੀਂ ਦੋਨੋਂ ਇੱਕੋ ਜਿਹੇ।
ਪਰ ਮੈਨੂੰ ਨਹੀਂ ਲੱਗਦੀ ਇੱਕੋ ਜਿਹੀਆਂ ਹੈਗੀ ਆ।
ਤੁਹਾਨੂੰ ਤਾਂ ਕੁਛ ਨਹੀਂ ਲੱਗਦਾ।
ਅਸੀਂ ਹੈਗੇ ਸੇਮ ਆ।
ਹਾਂ, ਸਾਡੀ ਸ਼ਕਲ ਇੱਕੋ ਜਿਹੀ ਆ।
ਅੱਛਾ ਇਹ ਦੱਸਿਓ ਪਰ
ਕੀ ਦੱਸਣਾ, ਕੀ ਦੱਸਣਾ?
ਅੱਛਾ ਇਹ ਦੱਸਿਓ ਕਿ ਜ਼ਿਆਦਾ ਸੋਹਣੀ ਕਿਹੜੀ ਹੈ? ਸਹੀ ਸਹੀ ਜਵਾਬ ਦਿਓ। ਜੋਤੀ ਦੇ ਮਨ ਦੇ ਵਿੱਚ ਕੁਝ ਹੋ ਰਿਹਾ
ਨਹੀਂ, ਮੇਰੇ ਮਨ 'ਚ ਕੁਛ ਨਹੀਂ ਹੋ ਰਿਹਾ।
ਹੋ ਰਿਹਾ।
ਅੱਜ ਮੈਂ ਫੇਸ਼ੀਅਲ ਕਰਾਇਆ ਥੋੜਾ ਥੋੜਾ, ਮੇਰੀ ਭੈਣ ਨੇ ਕੀਤਾ ਸੀ। ਆ ਦੇਖੋ, ਆ ਬੈਠੀ ਹੋਈ ਚੁੜੈਲ।
ਟੈਲੈਂਟਡ ਲੜਕੀ ਨੇ।
ਅੱਜ ਇਹਨੇ ਮੇਰਾ ਫੇਸ਼ੀਅਲ ਕੀਤਾ, ਮੈਂ ਕਰਾਇਆ ਕਾਫੀ। ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਕਰਾਇਆ ਸੀ, ਉਸ ਤੋਂ ਬਾਅਦ ਅੱਜ ਕਰਾਇਆ ਵਾ। ਥਰੈਡਿੰਗ ਥਰੂਡਿੰਗ ਉਦੋਂ ਵੀ ਕੁਝ ਵੀ ਨਹੀਂ ਕਰਾਇਆ ਸੀ ਮੈਂ। ਉਦੋਂ ਬਸ ਵਿਆਹ ਤੇ ਇੱਕ ਵਾਰੀ ਜਿਹੜਾ ਕਰਾ ਲਿਆ ਕਰਨਾ, ਫਿਰ ਨਹੀਂ ਕਰਾਇਆ। ਹੁਣ ਮੈਂ ਇਹ ਤੋਂ ਕਰਾਉਂਗੀ ਫੇਸ਼ੀਅਲ ਤਾਂ ਅੱਜ ਕਰਾ ਲਿਆ, ਕੱਲ ਥਰੈਡਿੰਗ ਵਗੈਰਾ ਕਰਾਉਂਗੀ। ਦੇਖਾਂਗੇ, ਥਰੈਡਿੰਗ ਕਰਾਉਣੀ ਹੈ ਕਰਾ ਲਾਂਗੇ, ਨਹੀਂ ਕਰਾਉਣੀ ਨਹੀਂ ਕਰਾਂਗੇ, ਕਿਉਂਕਿ ਸਾਡੇ ਮੈਂ ਥਰੈਡਿੰਗ ਇੰਨੀ ਹੈਗੀ ਨਹੀਂ, ਪਤਲੀ ਹੈਗੀ ਆ, ਮਤਲਬ ਬਹੁਤ ਜ਼ਿਆਦਾ ਥਰੈਡਿੰਗ ਵੀ ਪਤਲੀ ਹੋ ਜਾਂਦੀ ਹੈ। ਤਾਂ ਸਾਡੇ ਨਾ ਧੁੱਪ ਵੀ ਅੱਜ ਬਹੁਤ ਹੈ, ਸਵੇਰ ਤੋਂ ਠੀਕ ਸੀਗਾ, ਹੁਣ ਦੇਖਦੇ ਹਾਂ। ਉਹਨਾਂ ਦੀ ਫੈਕਟਰੀ ਵੀ ਹਾਲੇ ਬੰਦ ਹੋ ਗਈ, ਇੱਕ ਵਜ ਗਏ ਨਾ, ਤੇ ਲੰਚ ਛੁੱਟੀ ਕਰਤੀ ਆ, ਫਿਰ ਦੁਬਾਰਾ ਆਉਣਗੇ ਦੋ ਵਜੇ ਤੱਕ।
मेरा प्लान था यहाँ पे ज़्यादा रुकने का, बट ਅਸੀਂ ਰੁਕ ਨਹੀਂ ਸਕਦੀ ਮੈਂ, ਕਿਉਂਕਿ ਮੇਰੀ ਮੈਡਮ ਐਂਡ ਸਰ the phone ਆ ਗਿਆ ਕਿ ਤੁਸੀਂ ਇਮੀਡੀਏਟਲੀ ਆਓ, ਕਿਉਂਕਿ ਜੋ ਹੋਰ ਕ- ਹੈਗੇ ਆ EMPLOYE ਉਹ ਛੁੱਟੀ ਮਾਰੇ ਬੈਠੇ ਆ, ਕਹਿੰਦੇ ਤੁਸੀਂ ਆਓ। ਹੁਣ ਮੈਂ ਸੋਚਿਆ ਤਾਂ ਸੀਗਾ ਪੰਜ ਛੇ ਦਿਨਾਂ ਰੁਕਾਂਗੀ, ਬਟ ਨਹੀਂ, ਮੈਂ ਕੱਲ੍ਹ ਚੱਲ ਜਾਂਗੀ ਔਰ ਕੱਲ੍ਹ ਚੱਲ ਜਾਂਗੀ, ਫਿਰ ਮੈਂ ਕੀ ਕਰਨਾ, ਤੇ ਆਵਾਂਗੀ ਕਿਤਨੇ ਹੋ।
ਉਹ ਮੈਂ ਹੀ ਇਹਨੂੰ ਭਜਾ ਰਹੀ ਹਾਂ, ਇਹ ਜਾਣੀ ਨਹੀਂ, ਮੈਂ ਹੀ ਇਹਨੂੰ ਭਜਾ ਰਹੀ ਹਾਂ। ਪਤਾ ਹੈ ਕਿਉਂ? ਇਹਦੇ ਮੈਡਮ ਦਾ ਫੋਨ ਆਇਆ ਸੀ, ਗਲਤੀ ਮੇਰੀ ਸੀ, ਮੈਂ ਇਹਨੂੰ ਬੁਲਾ ਲਿਆ ਕਿ ਮੈਂ ਕਿਹਾ ਆ ਜਾ, ਆ ਜਾ, ਆ ਜਾ, ਇੱਧਰ ਕਰ ਲੈ, ਇੱਧਰ ਕਰ ਲੈ, ਇੱਧਰ ਕਰ ਲੈ। ਕਹਿੰਦੀ ਮੈਂ ਤਾਂ ਇਸਕੋ ਬੋਲਾ ਥਾ ਵੀਰਵਾਰ ਕੋ ਜਾਈ, ਵੀਰਵਾਰ ਨੂੰ ਛੁੱਟੀ ਹੈ ਨਾ ਪੰਦਰਾਂ ਅਗਸਤ ਦੀ। ਮੈਂ ਕਿਹਾ ਵੀਰਵਾਰ ਕੋ ਮੈਡਮ ਕਾ ਫੋਨ ਹੋ ਗਿਆ, ਇੰਨੇ ਫੋਨ ਹੈ, ਦਸ ਫੋਨ ਆਏ ਘੱਟੋ ਘੱਟ ਦਸ ਫੋਨ ਆ ਕੇ, ਤਾਂ ਹੀ ਫਿਰ ਬੇਚਾਰੀ ਕਹਿ ਰਹੀ ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ ਹਾਂ ਇਹ ਉਹ। ਫਿਰ ਇਹਨੇ ਫਟਾਫਟ ਆਪਣੇ ਕੱਪੜੇ ਕੁਪੜੇ ਇੱਥੇ ਪੈਕ ਕਰ ਲਏ, ਕੱਲ ਜਲਦੀ ਨਿਕਲ ਜੂਗੀ ਇਹ।
ਮੇਰਾ ਪਲਾਨ ਸੀਗਾ ਮੈਂ ਨਹੀਂ ਜਾਣਾ, ਫਿਰ ਵੀ ਮੈਨੂੰ ਜਾਣਾ ਪੈਣਾ।
ਹਾਂ, ਫਿਰ ਫਿਰ ਵੀ ਕਹਿੰਦੀ ਮੈਂ ਜਾਣਾ ਜਾਣਾ, ਇਹ ਕਰਨਾ ਉਹ ਕਰਨਾ। ਮੈਂ ਕਿਹਾ ਜਾ, ਮੈਂ ਕਿਹਾ ਅਭੀ ਨਿਕਲ, ਅਭੀ ਨਿਕਲ। ਆ ਦੇਖੋ, ਇਹਦੇ ਵਾਲ ਪਤਾ ਕਿੰਨੇ ਲੰਬੇ ਸੀ, ਇਹਨੇ ਕਟਿੰਗ ਕਰਾ ਲਏ ਯਾਰ, ਸਟੈਪ ਵਿਦ ਲੇਅਰ ਕਰਾਈ ਹੈ ਇਸਨੇ।
ਕਟਿੰਗ ਕਰਾਏ ਹੋਏ ਵਾਲ ਇਹਦੇ।
ਹਾਂ,
ਪਰ ਵਧੀਆ ਲੱਗ ਰਿਹਾ ਵਾਲ ਇਹਦੇ। ਬਾਕੀ ਬਾਕੀ ਇਹਦੇ ਚੈਨਲ ਨੂੰ ਵੀ ਸਪੋਰਟ ਕਰੋ।
ਹਾਂ।
ਇਹਦਾ ਚੈਨਲ ਦਾ ਲਿੰਕ ਥੱਲੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਆ ਤੇ ਵਲੌਗਿੰਗ ਇਹ ਵੀ ਕਰਦੀ ਹੈ ਤੇ ਜਰੂਰ ਸਪੋਰਟ ਕਰਿਓ, ਠੀਕ ਹੈ ਜੀ।
ਲਾਈਕ ਐਂਡ ਸ਼ੇਅਰ ਵੀ ਕਰਿਆ ਕਰੋ ਸਾਡੀ ਵੀਡੀਓ।
ਹਾਂ,
ਹਾਂਜੀ, ਬਹੁਤ ਜ਼ਿਆਦਾ ਪਿਆਰ ਕਰਿਓ, ਲਾਈਕ, ਕਮੈਂਟ, ਸ਼ੇਅਰ ਐਂਡ ਜਿਸ ਜਿੱਦਾਂ।
ਇਹ ਕਹਿੰਦੀ ਇਹ ਕਹਿੰਦੀ ਕਹਿੰਦੀ ਜਿੱਦਾਂ ਤੁਹਾਨੂੰ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਸਪੋਰਟ ਕਰਦੇ, ਕਮੈਂਟ ਕਰਦੇ, ਕਿ ਮੈਨੂੰ ਕੋਈ ਨਹੀਂ ਕਰੂਗਾ। ਤੇ ਮੈਂ ਕਿਹਾ ਚਲ ਠੀਕ ਹੈ ਜੀ। ਫਿਰ ਮੈਨੂੰ ਕਹਿੰਦੀ ਕਿ ਮੇਰੇ ਚੈਨਲ ਦਾ ਲਿੰਕ ਵੀ ਥੱਲੇ ਦਿਓ, ਜੇ ਮੈਨੂੰ ਵੀ ਲਾਈਕ ਤੇ ਸਬਸਕ੍ਰਾਈਬ ਕਰਨਗੇ ਤੇ ਮੈਂ ਡੈਫੀਨੇਟਲੀ ਫਿਰ ਡੇਲੀ ਵਲੌਗ ਬਣਾਇਆ ਕਰਾਂਗੀ।
ਹਾਂਜੀ, ਬਿਲਕੁਲ ਰਾਈਟ ਆ।
ਹਾਂ,
ਤੇ ਰੋਜ਼ ਬਣਾਊਗੀ ਇਹ ਵਲੌਗ। ਇਹਦੇ ਚੈਨਲ ਦਾ ਲਿੰਕ ਥੱਲੇ ਉੱਥੇ ਵੀਡੀਓ ਪਾਈ ਹੋਈ ਹੈ ਤੇ ਵੀਡੀਓ ਜਾ ਕੇ ਦੇਖਿਓ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਠੀਕ ਹੈ ਜੀ।
Please support me.
Support me. ਨਾਮ ਦੱਸ ਦੇ ਆਪਣੇ channel the.
Uma vlogs fifty three.
At the rate Uma vlog fifty three vlogs, sorry.
Please support me.
Support me ਕੀ ਆਪਾਂ ਸਪੋਰਟ ਮੀ। ਗਾਇਸ, ਅਸੀਂ ਹੁਣ ਮਤਲਬ ਸਟੋਰੀਆਂ ਦੇਖ ਰਹੀ ਸੀ ਉਹਦੇ ਉੱਪਰ, YouTube ਤੇ ਕਹਾਣੀਆਂ ਦੇਖ ਰਹੀ ਸੀ, ਉਹ ਬਹੁਤ
ਤੇ ਇੱਕ ਇੱਕ ਤੁਹਾਡੇ ਕਮੈਂਟ ਆਏ ਸਾਰਿਆਂ ਦੇ,
ਕੀ ਹੈ ਕਿ ਘਰ ਚੇਂਜ ਕਰ ਦੋ।
ਘਰ ਚੇਂਜ ਕਰ ਦਿਓ। ਬਾਕੀ ਇਹ ਕਿ ਇਹਨੇ ਸਾਰੇ ਕਮੈਂਟ ਕੀਤੇ ਬਰਥਡੇ ਦੇ ਉੱਪਰ, ਉਹਦੇ ਵਾਸਤੇ ਬਹੁਤ ਜ਼ਿਆਦਾ thanks.
ਹਾਂ, ਜੇ ਤੁਸੀਂ ਜਨਮ ਦਿਨ ਤੇ ਮੇਰੇ ਇੰਨੇ ਕਮੈਂਟ ਕੀਤੇ, ਇੰਨਾ ਪਿਆਰ ਦਿੱਤਾ, ਉਹਦਾ ਬਹੁਤ ਬਹੁਤ ਧੰਨਵਾਦ। ਮੈਨੂੰ ਇੰਨਾ ਵਧੀਆ ਲੱਗਿਆ, ਤੁਸੀਂ ਸਾਰੇ ਇੰਨਾ ਪਿਆਰ ਕਰਦੇ ਹੋ ਮੈਨੂੰ, ਇੱਦਾਂ ਹੀ ਸਪੋਰਟ ਪਿਆਰ ਕਰਦੇ ਰਹੋ, ਅੱਗੇ ਸਾਨੂੰ ਵਧਾਉਂਦੇ ਰਹੋ। ਤੁਸੀਂ ਇੰਨੀ ਬਲੇਸਿੰਗ ਦਿੱਤੀਆਂ, ਮੈਨੂੰ ਇੰਨਾ ਖੁਸ਼ੀ ਹੋਈ ਨਾ ਜਦੋਂ ਸਵੇਰੇ ਤੋਂ, ਬਹੁਤ ਖੁਸ਼ੀ ਹੋਈ। ਤਾਂ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ। ਤੇ
ਤੇ ਗਾਇਜ਼, ਜਿਹੜਾ ਸ਼ਾਮ ਦਾ ਵਲੌਗ ਆ, ਸ਼ਾਮ ਦੇ ਵਲੌਗ ਵੀ ਦੇਖਿਓ। ਸ਼ਾਮ ਦਾ ਵਲੌਗ ਕੁਝ ਡਿਫਰੈਂਟ ਹੋਣ ਵਾਲਾ, ਉਹਦੇ ਵਿੱਚ ਇਹ ਕੁਝ ਕਰਨ ਵਾਲੀ ਆ ਤੇ ਉਹ ਜ਼ਰੂਰ ਦੇਖਿਓ। ਸ਼ਾਮ ਦਾ ਵਲੌਗ ਸਪੈਸ਼ਲ ਇਹਦੇ ਕਰਕੇ ਹੀ ਹੋਣਾ, ਇਸ ਕਰਕੇ ਅੱਜ ਦੋ ਵਲੌਗ ਬਣਾਵਾਂਗੇ। ਇਹ ਵਲੌਗ ਇੱਕ ਹੁਣ ਅਪਲੋਡ ਹੋ ਗਿਆ ਤੇ ਦੂਸਰਾ ਜਿਹੜਾ ਸ਼ਾਮ ਦਾ ਵਲੌਗ ਉਸੇ ਟਾਈਮ ਦੇ ਉੱਪਰ ਆਊਗਾ। ਤੇ ਇਸ ਵਲੌਗ ਦੇ ਵਿੱਚ ਇਹਦੇ ਚੈਨਲ ਦਾ ਲਿੰਕ ਵੀ ਆਊਗਾ ਤੇ ਜਾ ਕੇ ਇਹਨੂੰ ਵੀ ਸਪੋਰਟ ਕਰਿਓ। ਤੇ ਸ਼ਾਮ ਦਾ ਵਲੌਗ ਇਹਨੇ ਕੁਝ ਕਰਨਾ, ਇਸ ਕਰਕੇ ਉਹ ਵਲੌਗ ਦੇਖਿਓ ਜ਼ਰੂਰ, ਠੀਕ ਹੈ। ਤੇ ਮਿਲਦੇ ਹਾਂ ਸ਼ਾਮ ਵਾਲੇ ਵਲੌਗ ਵਿੱਚ, ਤਦ ਤੱਕ ਲਈ।
Bye.